ਹਾਂਜੀ ਸਾਥੀਓ, ਅੱਜ ਆਪਾਂ ਗੱਲ ਕਰਾਂਗੇ ਜੋ ਥੋੜ੍ਹਾ ਜਿਹਾ ਤਾਪਮਾਨ ਵਧ ਗਿਆ ਤੇ ਕਣਕ ਤੇ ਇਹਦਾ ਕੀ ਅਸਰ ਪਊਗਾ। ਕਈ ਕਿਸਾਨ ਵੀਰਾਂ ਦੇ ਮਨ ਦੇ ਵਿੱਚ ਸਵਾਲ ਆ ਵੀ ਗਰਮੀ ਵਧ ਗਈ, ਕਿਤੇ ਕਣਕ ਦਾ ਝਾੜ ਨਾ ਘਟ ਜੇ। ਉਹਦੇ ਬਾਰੇ ਆਪਾਂ ਵੀਡੀਓ 'ਚ ਗੱਲਬਾਤ ਕਰਦੇ ਹਾਂ, ਉਹਨਾਂ ਦੇ ਸਵਾਲਾਂ ਦਾ ਜਵਾਬ ਦੇਣ ਦੀ ਕੋਸ਼ਿਸ਼ ਕਰਾਂਗੇ। ਆਜੋ, ਵੀਡੀਓ ਨਾਲ ਬਣੇ ਰਹੋ ਐਂਡ ਤੱਕ ਜੀ। ਸਾਥੀਓ, ਆਪਾਂ ਨੂੰ ਘਬਰਾਉਣ ਦੀ ਲੋੜ ਨਹੀਂ, ਕਿਉਂਕਿ ਜਿੰਨੀ ਕੁ ਗਰਮੀ ਜਾਂ ਤਾਪਮਾਨ ਕਣਕ ਨੂੰ ਚਾਹੀਦਾ, ਉਹਦੇ ਅਨੁਕੂਲ ਹੀ ਆ ਮੌਸਮ, ਕੋਈ ਜ਼ਿਆਦਾ ਗਰਮ ਨਹੀਂ ਗਾ। ਜਿਸ ਤਰ੍ਹਾਂ ਦਿਨ ਦਾ ਜਿਹੜਾ ਤਾਪਮਾਨ ਉਹ 25 ਤੋਂ 26 ਡਿਗਰੀ ਚੱਲ ਰਿਹਾ ਤੇ ਜਿਹੜਾ ਰਾਤ ਦਾ ਤਾਪਮਾਨ ਉਹ ਤਕਰੀਬਨ 11 ਤੋਂ ਲੈ ਕੇ 13 ਕੁ ਦੇ ਵਿੱਚ ਚੱਲ ਰਿਹਾ ਤੇ ਇਹ ਬਿਲਕੁਲ ਕਣਕ ਦੇ ਅਨੁਕੂਲ ਆ। ਘਬਰਾਉਣ ਦੀ ਆਪਾਂ ਨੂੰ ਕੋਈ ਲੋੜ ਨਹੀਂ ਤੇ ਸਪਰੇਆਂ ਦੇ ਮਗਰ ਭੱਜਣ ਦੀ ਲੋੜ ਨਹੀਂ ਆਪਾਂ ਨੂੰ, ਕਿਉਂਕਿ ਕੋਈ ਇੰਨੀ ਕੁ ਗਰਮੀ ਤਾਂ ਕਣਕ ਨੂੰ ਚਾਹੀਦੀ ਆ। ਬਾਕੀ ਇੱਕ ਸਭ ਤੋਂ ਵਧੀਆ ਗੱਲ ਇਹ ਆ ਵੀ ਮੌਸਮ ਬਹੁਤ ਵਧੀਆ ਵਾ, ਜਿਹੜੀ ਪੱਛੋਂ ਹਵਾ ਚੱਲਦੀ ਪਈ ਆ ਪਿਛਲੇ ਕਈ ਦਿਨਾਂ ਤੋਂ, ਉਹ ਆਪਣੀ ਕਣਕ ਵਾਸਤੇ ਬਹੁਤ ਬੈਸਟ ਆ। ਜੇ ਪੱਛੋਂ ਹਵਾ ਇਸੇ ਤਰ੍ਹਾਂ ਹੀ 10-15 ਦਿਨ ਚੱਲਦੀ ਰਹੀ ਤੇ ਕਣਕਾਂ ਨਸਾਰਾ ਲੈ ਗਈਆਂ ਤੇ ਝਾੜ ਬੰਪਰ ਆਉਣਗੇ, ਕਿਉਂਕਿ ਪਿਛਲੇ ਸਾਲ ਵੀ ਇਹਨਾਂ ਦਿਨਾਂ ਜਾ ਕੇ ਥੋੜ੍ਹਾ ਜਿਹਾ ਮੌਸਮ ਗਰਮ ਹੋਇਆ ਸੀ, ਪਰ ਉਸ ਤੋਂ ਬਾਅਦ ਮਾਰਚ ਚੜ੍ਹੇ ਨਾਲ ਫੇਰ ਜਿਹੜਾ ਇਹ ਤਾਪਮਾਨ ਥੋੜ੍ਹੇ ਡਾਊਨ ਹੋ ਗਏ ਸੀ। ਇੱਥੇ ਆਪਾਂ ਇੱਕ ਗੱਲ ਦਾ ਧਿਆਨ ਜ਼ਰੂਰ ਰੱਖਣਾ ਸਾਥੀਓ, ਵੀ ਜਿਹੜਾ ਆਪਾਂ ਕਣਕ ਨੂੰ ਪਾਣੀ ਲਾਉਣੇ ਆ, ਇਸ ਚੀਜ਼ ਦਾ ਖਾਸ ਧਿਆਨ ਰੱਖਣਾ, ਕਿਉਂਕਿ ਕਈ ਵਾਰ ਗਰਮੀ ਉੱਤੋਂ ਓਨਾ ਨੁਕਸਾਨ ਨਹੀਂ ਕਰਦੀ ਜਿੰਨਾ ਆਪਾਂ ਖੇਤ ਨੂੰ ਸੋਕਾ ਲਵਾ ਲੈਂਦੇ ਹਾਂ। ਇਹਨਾਂ ਦਿਨਾਂ ਦੇ ਵਿੱਚ ਆ ਕੇ ਜਿਹੜੇ ਵੀ ਇੱਕ ਪਾਣੀ ਜਾਂ ਦੋ ਜਾਂ ਤਿੰਨ ਕਿਤੇ ਵੀ ਲੱਗਣੇ ਆ, ਉਹ ਆਪਣਾ ਖੇਤ ਦੇਖ ਕੇ, ਖੇਤ ਦੇ ਹਿਸਾਬ ਨਾਲ ਵੀ ਥੱਲਿਓਂ ਆਪਣੀ ਜ਼ਮੀਨ ਆ ਜਿਹੜੀ ਉਹ ਸੁੱਕਣੀ ਨਹੀਂ ਚਾਹੀਦੀ ਮਿੱਟੀ, ਕਿਉਂਕਿ ਜਿੰਨਾ ਚਿਰ ਆਪਣਾ ਕਣਕ ਦਾ ਦਾਣਾ ਨਹੀਂ ਬਣਦਾ ਤੇ ਆਪਾਂ ਨੂੰ ਜਿਹੜੀ ਸਿੱਲ ਆ ਥੱਲੇ ਉਹ ਬਿਲਕੁਲ ਬਰਕਰਾਰ ਰੱਖਣੀ ਚਾਹੀਦੀ ਆ। ਜਿਸ ਤਰ੍ਹਾਂ ਰੇਤਲੀਆਂ ਜ਼ਮੀਨਾਂ ਤੋਂ 12 ਤੋਂ 15 ਦਿਨ ਦੇ ਵਿੱਚ ਤੁਸੀਂ ਪਾਣੀ ਰਿਪੀਟ ਕਰ ਸਕਦੇ ਆ ਤੇ ਜਿਹੜੀਆਂ ਚੀਕਣੀਆਂ ਜ਼ਮੀਨਾਂ ਉੱਥੇ ਤੁਸੀਂ 20 ਤੋਂ 25 ਦਿਨ ਦੇ ਲਗਭਗ ਵੀ ਰਿਪੀਟ ਕਰ ਸਕਦੇ। ਬਾਕੀ ਆਪਣਾ ਖੇਤ ਦੇਖ ਕੇ ਵੀ ਥੱਲਿਓਂ ਖੇਤ ਚਿੱਟਾ ਨਹੀਂ ਹੋਣਾ ਚਾਹੀਦਾ, ਥੋੜ੍ਹੀ ਜਿਹੀ ਸਿੱਲ ਹੋਣੀ ਚਾਹੀਦੀ ਆ। ਬਾਕੀ ਸਾਥੀਓ, ਜੋ ਵੀ ਕਰਨਾ ਕੁਦਰਤ ਨੇ ਕਰਨਾ, ਕਿਉਂਕਿ ਜੇ ਆਪਾਂ ਪਿੱਛੇ ਦੇਖੀਏ ਅੱਜ ਤੋਂ 25-30 ਸਾਲ ਪਹਿਲਾਂ ਤੇ ਆਪਣੇ ਬਜ਼ੁਰਗ ਬਾਬੇ ਕੁਦਰਤ ਨਾਲ ਜ਼ਿਆਦਾ ਜੁੜੇ ਹੋਏ ਸੀ ਤੇ ਅੱਜ ਆਪਾਂ ਥੋੜ੍ਹਾ ਜਿਹਾ ਦਵਾਈਆਂ ਨਾਲ ਜ਼ਿਆਦਾ ਜੁੜ ਗਏ ਹਾਂ ਤੇ ਕੁਦਰਤ ਵਾਲੇ ਪਾਸਿਓਂ ਪਿੱਛੇ ਹੋ ਗਏ ਹਾਂ, ਕਿਉਂਕਿ ਇੱਥੇ ਝਾੜ ਤੇ ਕੰਮ ਕਰਨਾ ਕੁਦਰਤ ਨੇ। ਉਹ ਸਾਰਿਆਂ ਨੇ ਐਤਕੀਂ ਦੇਖ ਹੀ ਲਿਆ ਵੀ ਜਦੋਂ ਝੋਨੇ ਵੱਢੇ ਆ, ਕਿਸੇ ਕਿਸਾਨ ਵੀਰ ਨੇ ਤਿੰਨ ਤਿੰਨ ਸਪਰੇਹਾਂ ਫੰਗੀਸਾਈਡ ਵੀ ਕਰ ਲਈਆਂ, ਤਾਕਤ ਵਾਲੀਆਂ ਵੀ ਕਰ ਲਈਆਂ, ਕਿਸੇ ਕਿਸਾਨ ਵੀਰ ਨੇ ਇੱਕ ਹੀ ਸਪਰੇਅ ਕੀਤੀ ਸੀ ਤੇ ਝਾੜ ਸਭ ਦਾ ਬਰਾਬਰ ਰਿਹਾ। ਉੱਥੇ ਕੰਮ ਕੀਤਾ ਕੁਦਰਤ ਨੇ ਤੇ ਆਪਾਂ ਕੁਦਰਤ ਨੂੰ ਛੱਡ ਕੇ ਥੋੜ੍ਹਾ ਜਿਹਾ ਦਵਾਈਆਂ ਵਾਲੇ ਪਾਸੇ ਜ਼ਿਆਦਾ ਹੋ ਗਏ ਹਾਂ। ਹੁਣ ਵੀ ਧੜਾ ਧੜ ਸਪਰੇਅ ਕਣਕ ਤੇ ਹੋ ਰਹੀ ਆ, 13045, ਬੋਰਨ 52034, ਪਰ ਕੋਈ ਫਾਇਦਾ ਨਹੀਂ ਇਹਨਾਂ ਸਪਰੇਆਂ ਦਾ, ਕਿਉਂਕਿ ਜਿੱਥੇ ਕੁਦਰਤ ਨੇ ਕੰਮ ਕਰਨਾ ਉੱਥੇ ਦਵਾਈਆਂ ਕੰਮ ਨਹੀਂ ਕਰਦੀਆਂ, ਇਹ ਆਪਾਂ ਨੂੰ ਮੰਨਣਾ ਪੈਣਾ। ਇਸ ਕਰਕੇ ਥੋੜ੍ਹਾ ਜਿਹਾ ਕੁਦਰਤ ਨੂੰ ਪਹਿਲ ਦਿਓ, ਦਵਾਈਆਂ ਨੂੰ 2 ਨੰਬਰ ਤੇ ਰੱਖੋ। ਠੀਕ ਆ ਸਾਥੀਓ, ਵੀਡੀਓ ਚੰਗੀ ਲੱਗੀ ਵੱਧ ਤੋਂ ਵੱਧ ਸ਼ੇਅਰ ਕਰ ਦਿਓ, ਲਾਈਕ ਕਰ ਦਿਓ, ਕਮੈਂਟ ਕਰ ਦਿਓ ਤੇ ਜੋ ਵੀ ਕਿਸਾਨ ਆਪਣੇ ਨਾਲ ਜੁੜਦੇ ਪਏ ਆਪਣੇ ਪੇਜ ਨੂੰ ਕਰ ਲਓ ਫੋਲੋ ਤੇ ਜੇ ਕੋਈ YouTube ਤੇ ਦੇਖਦਾ ਪਿਆ ਤੇ ਆਪਣੇ ਚੈਨਲ ਨੂੰ ਕਰ ਲਓ ਸਬਸਕ੍ਰਾਈਬ।